ਲਓ ਮਿੱਤਰੋ, ਤਲਵੰਡੀ ਸਾਬੋ ਘੋੜਾ ਮੰਡੀ ਤੋਂ ਆਪਾਂ ਇੱਕ ਵੀਡੀਓ ਹੋਰ ਕਵਰ ਕਰਦੇ ਆਂ। ਇਹਦੇ 'ਚ ਨਾ 7 ਤੋਂ 8 ਜਾਨਵਰ ਸੇਲ ਆ ਗਏ ਤੇ ਜਾਨਵਰ ਚੰਗੇ ਆ ਬਾਈ ਕੋਲੇ। ਸਾਰੀ ਗੱਲਬਾਤ ਕਰਦੇ ਆ ਮਾਲਕ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਾਂ ਪਹਿਲਾਂ ਤਾਂ ਇਹਦੇ ਤੋਂ ਸ਼ੁਰੂ ਕਰ ਗਏ ਹਨਾ।
ਹਾਂਜੀ ਹਾਂਜੀ।
ਇਹ ਘੋੜੀ ਆ ਆਪਣੀ?
ਇਹ ਵਛੇਰੀ ਹੈ ਜੀ, ਦੋ ਦੰਦ।
ਦੋ ਦੰਦ ਵਛੇਰੀ ਹੋ ਗਈ ਹੈ।
ਹਾਂਜੀ ਹਾਂਜੀ।
ਹਾਈਟ ਪੂਰੀ ਕਰ ਗਈ ਹਨਾ।
ਹਾਂਜੀ, ਹਾਈਟ 67 ਇੰਚ ਹਾਈਟ ਹੈ ਜੀ।
67 ਕਰ ਗਈ।
ਹਾਂਜੀ ਹਾਂਜੀ।
ਹਾਂ, ਮੈਂ ਵੀ ਆਖਿਆ ਵੱਡੀਆਂ ਘੋੜੀਆਂ 'ਚ ਖੜੀ ਆ ਤਾਂ ਹੀ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਫਿਰ 67 ਕਰ ਗਈ ਹੈ।
ਹਾਂਜੀ, 67 ਇੰਚ ਕਰ।
ਹੋਰ ਵੀ ਕਰੂਗੀ ਫਿਰ ਤਾਂ।
ਬਿਲਕੁਲ ਕਰੂਗੀ ਜੀ, ਦੋ ਦੰਦ ਹੀ ਹੈ ਨਾ ਜੀ।
ਤੇ ਕਿਹੜੇ ਦੀ ਆ ਭਰਾ ਇਹ?
ਇਹ ਨੂਰ ਦੀ ਹੈ ਜੀ, ਅਵਲ ਖਰਾਣੇ ਘੋੜਾ ਜੀ।
ਠੀਕ ਆ। ਤੇ ਇਹਦੀ ਮਾਂ?
ਹਾਂਜੀ ਹਾਂਜੀ। ਇਹਦੀ ਮਾਂ ਚੰਬੀ ਸੀਗੀ ਜੀ।
ਚੰਬੀ ਸੀ, ਉਹਦੀ ਕੋਈ ਬਲੱਡ ਲਾਈਨ?
ਉਹਦੀ ਨਹੀਂ ਆਪਾਂ ਨੂੰ ਕਨਫਰਮ ਹੈ ਜੀ।
ਉਹ ਮਾਂ ਦਾ ਵੀ ਯੋਗਦਾਨ ਪੂਰਾ ਹੋਊਗਾ ਇਹਦਾ, ਚੰਗੀ ਦੀ ਉਹ ਵੀ ਹੋਊਗੀ ਹਨਾ।
ਪੂਰਾ ਹੋਊਗਾ, ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। 64 ਇੰਚ ਸੀ ਮਾਂ ਇਹਦੀ।
ਦੋਨੇ ਪਾਸਿਓਂ ਚੰਗੀ ਆ ਖਾਨਦਾਨ ਹੋਊ।
ਹਾਂਜੀ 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 ਹਾਂਜੀ।
ਲਓ ਮਿੱਤਰੋ, ਦੋਨੇ ਪਾਸਿਓਂ ਇਹਦਾ ਚੰਗਾ ਖਾਨਦਾਨ ਆ ਤੇ ਚੰਗੀ ਆ, ਸ਼ਕੀਨ ਆ ਗਈ। ਤੇ ਬਈ ਇਹ ਫਿਰ ਸਵਾਰੀ ਤਾਂ ਹਜੇ ਕੀਤੀ ਨਹੀਂ ਹੋਣੀ ਕਿ?
ਨਹੀਂ ਕਰੀ, ਨਹੀਂ ਸਵਾਰੀ ਨਹੀਂ ਕਰੀ।
ਠੀਕ ਆ। ਹੁਣ ਮੌਕੇ ਦੀ ਫਿਰ ਭਰਾਈ ਵੀ ਨਹੀਂ?
ਨਾ ਜੀ, ਭਰਾਈ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਤੇ ਭਰਾਈ ਨਹੀਂ ਹਜੇ, ਹੋਰ ਕੱਦ ਕਰੂਗੀ ਬਾਈ ਕਹਿੰਦਾ। ਤੇ ਪਰ ਜੇ ਕਿਸੇ ਨੇ ਕਰਾਉਣੀ ਹੋਵੇ ਮੇਟ ਤਾਂ ਕਰਾ ਸਕਦਾ ਖਰੀਦ ਕੇ ਹਨਾ, ਕਿਉਂਕਿ ਯੋਗ ਆ।
ਬਿਲਕੁਲ ਕਰਾ ਸਕਦੇ, ਬਿਲਕੁਲ ਕਰਾ।
ਤੇ ਬਾਲ ਭੌਰੀਆਂ ਦੀ ਬਾਈ ਸਾਫ ਆ?
ਹਾਂਜੀ ਹਾਂਜੀ। ਬਿਲਕੁਲ ਸਾਫ਼ ਹੈ ਜੀ, ਬਿਲਕੁਲ ਸਾਫ਼।
ਠੀਕ ਆ। ਤੇ ਕੀ ਡਿਮਾਂਡ ਕਰਦਾ ਭਰਾ ਇਹਦੀ ਫਿਰ?
ਇਹਦੀ 15 ਲੱਖ ਰੁਪਏ ਜੀ।
ਠੀਕ ਆ।
ਹਾਂਜੀ ਹਾਂਜੀ।
ਕੈਮਰਾਮੈਨ ਚੰਗੀ ਤਰ੍ਹਾਂ ਦਿਖਾ ਦੇ ਘੋੜੀ ਕੇ ਨਾ, ਪਿੱਠ ਪੂੜੇ ਤੋਂ ਲੈ ਕੇ ਬਾਡੀ ਬਣਤਰ ਦੀ। 15 ਲੱਖ ਇਹਦੀ ਡਿਮਾਂਡ ਆ, ਚੰਗੀ ਬਲੱਡ ਲਾਈਨ ਚ ਆ। ਤੇ ਆ ਜਾ ਬਾਈ ਅੱਗੇ ਆ ਜਾ।
ਹਾਂਜੀ ਹਾਂਜੀ ਚਲੋ।
ਹੋਰ ਜਾਨਵਰ ਆ ਬਾਈ ਦੇ ਆ, ਇਹ ਵੀ ਦਿਖਾਉਣੇ ਆ ਤੁਹਾਨੂੰ। ਇੱਕ ਵਾਰੀ ਇੱਧਰ ਮਹਿਫਲ ਤੇ ਵੀ ਕੈਮਰਾ ਮਾਰਦੀ, ਮਹਿਫਲਾਂ ਸਜੀਆਂ ਪਈਆਂ, ਯਾਰ ਬੇਲੀ ਬੈਠੇ ਆ, ਚਾਹ ਚੂ ਪੀ ਜਾਂਦੇ ਆਗੇ ਸਾਰੇ। ਸਿਰਾ ਗੱਲਬਾਤ ਆ, ਮੇਲੇ ਦਾ ਮਾਹੌਲ ਦੇਖੋ ਨਾਲ ਨਾਲ ਮਿੱਤਰੋ ਤੁਸੀਂ। ਆ ਜਾ ਬਾਈ, ਇਹ ਨੁਕਰੇ ਬਾਰੇ ਦੱਸ ਆਪਾਂ ਨੂੰ, ਵਛੇਰੀ ਆ?
ਇਹ ਬਸ਼ੇਰੀ ਹੈ ਜੀ, 10 ਮਹੀਨੇ ਦੀ।
ਅੱਛਾ, 10 ਮਹੀਨਿਆਂ ਦੀ ਵਛੇਰੀ ਆ।
ਹਾਂਜੀ। ਇਹ ਮਹਾਰਾਣੇ ਦੀ ਹੈ ਜੀ, ਡੋਡਾਂ ਵਾਲੇ ਦੀ।
ਡੋਡਾਂ ਵਾਲੇ ਮਹਾਰਾਣੇ।
ਹਾਂਜੀ ਹਾਂਜੀ।
ਠੀਕ। ਡੋਡਾਂ ਵਾਲੇ ਮਹਾਰਾਣੇ ਨੇ ਵੀ ਬਾਈ ਕੋਕੇ ਜੜਿਆ ਜਿੱਥੇ ਜੜਿਆ ਨਾ, ਸਿਰਾ ਯਾਰ।
ਕੋਕੇ ਜੜੇ, ਬਿਲਕੁਲ ਜੜੇ ਜੀ।
ਬਾਕੀ ਪ੍ਰੂਫ ਕਰ ਰਹੀ ਆ ਵਛੇਰੀ ਆਪਣੇ ਆਪ ਨੂੰ ਵੀ ਹੈਗੀ ਆ ਮੈਂ ਕੋਈ ਚੀਜ਼, ਤੇ ਦੱਸੂਗੀ ਵੀ ਬਣੂਗੀ ਸਿਰਾ ਚੀਜ਼।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਣੂਗੀ ਜੀ।
ਤੇ ਕਿੰਨੇ ਮਹੀਨੇ ਉਮਰ ਹੋ ਗਈ ਇਹਦੀ?
ਇਹਦੀ 10 ਮਹੀਨੇ ਹੋ ਗਏ ਵੀਰੇ।
10 ਮਹੀਨੇ ਉਮਰ ਆ ਹੈ।
ਹਾਂਜੀ ਹਾਂਜੀ।
ਠੀਕ ਆ। ਬਾਲ ਭੌਰੀਆਂ ਦੇ ਤਾਂ ਸਾਰੇ ਜਾਨਵਰ ਸਾਫ਼ ਆ।
ਸਾਰੇ ਸਾਫ।
ਲਓ ਮਿੱਤਰੋ, ਇੱਕ ਵਾਰੀ ਚ ਹੀ ਦੱਸ ਦਿੰਨੇ ਆ ਤੁਹਾਨੂੰ, ਬਾਲ ਭੌਰੀਆਂ ਦੇ ਜਿੰਨੇ ਬਾਈ ਕੋਲੇ ਜਾਨਵਰ ਹੋਣਗੇ ਸਾਰੇ ਸਾਫ਼ ਆ। ਤੇ ਇਹਦੀ 10 ਮਹੀਨੇ ਉਮਰ ਆ।
10 ਮਹੀਨੇ ਉਮਰ ਹੈ ਜੀ।
ਤੇ ਕਰ ਲਓ ਇਹਨੂੰ ਚੈੱਕ, ਕੰਨਾਂ ਦੀ ਬਣਤਰ ਬੁੰਤਰ ਇਹਦੀ ਚੈੱਕ ਕਰੋ। ਸਿਰਾ ਗੱਲਬਾਤ ਲੱਗੀ ਪਈ ਆ। ਤੇ ਕਿੰਨੇ ਦੀ ਛੱਡੇਗਾ ਭਰਾ ਫਿਰ ਇਹ?
ਇਹਦੀ 6 ਲੱਖ ਰੁਪਏ ਡਿਮਾਂਡ ਆ ਬਾਈ ਜੀ।
ਠੀਕ ਆ। ਬਾਕੀ ਉਹ ਸਾਊ ਸੀਲ ਆ?
ਬਿਲਕੁਲ ਸਾਊ ਸੀ ਲਈ।
ਠੀਕ ਆ। 6 ਲੱਖ ਰੁਪਈਆ ਡਿਮਾਂਡ ਆ। ਆ ਜਾਓ ਫਿਰ ਬਾਈ ਅੱਗੇ।
ਤੇ ਬਾਲ ਭਾਰੂਆਂ ਦੇ ਤਾਂ ਸਾਰੇ ਜਾਨਵਰ ਸਾਫ਼ ਆ। ਤੇ ਇਹ ਉਮਰ ਚ ਕਿੰਨੀ ਹੋ ਗਈ ਹੋਊ?
ਇਹ ਉਮਰ ਚ ਹੋਊਗੀ 7 ਕੁ ਸਾਲਾਂ ਦੀ, 7-8 ਸਾਲਾਂ ਦੀ।
7-8 ਸਾਲਾਂ ਦੀ। ਤੇ ਹੁਣ ਇਹ ਮੌਕੇ ਦੀ ਕਿਵੇਂ ਆ ਜੀ?
ਮੌਕੇ ਦੀ ਹੀਟ ਚ ਆਈ ਉਹਨੇ।
ਹੀਟ ਚ।
ਹਾਂਜੀ ਹਾਂਜੀ।
ਠੀਕ ਆ। ਪਹਿਲਾਂ ਤੁਹਾਡੇ ਕੋਲ ਹੀ ਸੀਗੇ?
ਹਾਂਜੀ, ਪਹਿਲਾਂ ਆਪਣੇ ਕੋਲ ਸੀ।
ਕਿੱਦਾਂ ਲਾਉਂਦੀ ਆ ਬੱਚੇ ਬੁੱਚੇ?
ਬੱਚੇ ਮਾਰਵਾੜੀ ਦਿੰਦੀ ਹੈ ਜੀ।
ਅੱਛਾ, ਠੀਕ ਆ। ਮਾਰਵਾੜੀ ਚ ਆ ਗਈ ਹੈ।
ਮਾਰਵਾੜੀ ਚ ਆ ਗਈ।
ਠੀਕ ਆ। ਉਹ ਨਿਸ਼ਾਨ ਜੇ ਤਾਂ ਚੰਬਿਆਂ ਵਾਂਗੂ ਵੱਧ ਸੀਗੇ ਕਿ ਢਿੱਡ ਢੁੱਡ ਹੈ ਨਹੀਂ ਥੱਲੇ?
ਨਹੀਂ ਨਹੀਂ, ਢਿੱਡ ਹੈ ਨਹੀਂ ਵੀਰੇ।
ਢਿੱਡ ਹੈ ਨਹੀਂ ਹੈ।
ਹਾਂਜੀ, ਤੋਰਾ ਵਧੀਆ ਚੱਲਦੀ ਹੈ ਜੀ, ਸਪੱਟਾ ਚੱਲਦੀ ਹੈ।
ਠੀਕ ਆ, ਠੀਕ ਠੀਕ ਆ।
ਹਾਂਜੀ ਹਾਂਜੀ।
ਪੈਰ ਤਾਂ ਥੋੜੇ ਥੋੜੇ ਮੂਹਰਲੇ ਵੀ ਆ।
ਹਾਂਜੀ ਹਾਂਜੀ, ਹੈਗੇ ਆ ਜੀ।
ਹਾਂ ਜਵਾਬ ਆ। ਆ ਜਾਓ ਫਿਰ ਬਾਈ ਅੱਗੇ। ਤੇ ਇਹਦੀ ਡਿਮਾਂਡ ਕਿੰਨੀ ਕਰਦਾ?
ਇਹਦੇ 2 ਲੱਖ ਰੁਪਏ ਜੀ।
2 ਲੱਖ ਚ ਛੱਡੂ ਬਾਈ ਮਿੱਤਰੋ ਇਹਨੂੰ।
ਹਾਂਜੀ। ਹੀਟ ਚ ਆਈ ਹੁਣ।
ਤੇ ਅੱਗੇ ਆ ਜਾ ਬਾਈ, ਇਹਦੇ ਬਾਰੇ ਦੱਸੋ ਬਾਈ।
ਇਹ ਵੀਰੇ 18 ਮਹੀਨੇ ਦੀ ਵਛੇਰੀ ਹੈ ਜੀ।
ਅੱਛਾ ਜੀ, ਕਿਹੜੇ ਘੋੜੇ ਦੀ ਆ ਗਈ?
ਇਹ ਅਨਨੋਨ ਹੈ।
ਠੀਕ ਆ।
ਹਾਂਜੀ ਹਾਂਜੀ। ਐਵੇਂ ਆਪਾਂ ਕਿਸੇ ਦੀ ਕਹਿ ਦਈਏ ਹਨਾ।
ਤੇ ਮਾਂ ਇਹ ਤੁਸੀਂ ਖਰੀਦੀ ਆ ਕਿ ਹੋਮ ਬਰੀਡ ਆ?
ਆ ਇਹ ਖਰੀਦੀ ਹੈ।
ਅੱਛਾ, ਖਰੀਦੀ ਹੋਈ ਹੈ।
ਹਾਂਜੀ।
ਠੀਕ ਆ ਜੀ। ਇਹਦਾ ਫਿਰ ਕੀ ਮੁੱਲ ਕਰਨਾ ਭਰਾ?
ਇਹਦਾ 3 ਲੱਖ ਰੁਪਏ ਜੀ।
3 ਲੱਖ। ਤੇ ਅੱਗੇ ਆਪਣੇ ਜਾਨਵਰ ਆਏਂ ਦੀ ਲੰਘ ਜਗੇ।
ਉਹ ਪਿੱਛੇ ਖੜੇ। ਹਾਂਜੀ ਹਾਂਜੀ, ਕੁਝ।
ਠੀਕ ਆ। ਆ ਜਾ ਬਈ ਕੈਮਰਾਮੈਨ ਵਗਿਆ ਕਿਰਾ। ਇਹਦੇ ਬਾਰੇ ਦੱਸ ਪਹਿਲਾਂ ਤਾਂ ਭਰਾ।
ਇਹ 7 ਮਹੀਨੇ ਦੀ ਗੱਭਣ ਹੈ ਜੀ।
ਅੱਛਾ, 7 ਮਹੀਨਿਆਂ ਦੀ ਗੱਭਣ, ਵੀਰ ਘੋੜੇ ਤੋਂ।
ਹਾਂਜੀ, ਵੀਰ ਘੋੜੇ ਤੋਂ ਗੱਭਣ ਹੈ। ਹਾਂਜੀ ਹਾਂਜੀ।
ਤੇ ਬਾਈ ਹੋਰ ਗੱਲਾਂ ਨਾ ਗੱਲਾਂ ਹਨਾ, ਬਾਕੀ ਹਾਈਟ ਵੀ ਆ ਤੇ ਲੈਂਥ ਵੀ ਆ ਤੇ ਗਰਦਨ ਵੀ ਆ, ਮੂੰਹ ਮਹਾਂਦਰੇ ਦੀ ਚੰਗੀ ਆ, ਕੰਨਾਂ ਦੀ ਸ਼ਕੀਨ ਆ, ਸਾਰੀ ਗੱਲਬਾਤ ਹੀ ਆ ਗਈ ਹਨਾ।
ਬਿਲਕੁਲ ਜੀ, ਲੈਂਥ ਵੀ ਹੈ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਈਟ ਕਿੰਨੀ ਹੋਊ ਇਹਦੀ?
ਇਹਦੀ 62 ਪਲੱਸ ਹੈ ਜੀ।
ਠੀਕ ਆ।
ਹਾਂਜੀ।
ਤੇ ਉਮਰ ਚ ਕਿੰਨੀ ਹੋ ਗਈ?
ਉਮਰ ਚ ਹੈਗੀ ਹੈ ਜੀ ਇਹ 6 ਸਾਲਾਂ ਦੀ।
ਠੀਕ ਆ। ਤੇ ਇਹ ਹੁਣ ਕਿੰਨੇ ਮਹੀਨਿਆਂ ਚ?
ਇਹ 7 ਮਹੀਨੇ ਗੱਭਣ ਹੈ।
ਠੀਕ ਆ, 7 ਮਹੀਨਿਆਂ ਚ ਗੱਭਣ ਆ ਗਈ ਇਹ। ਤੇ ਕਿੰਨੇ ਦੀ ਛੱਡ ਦੇਗਾ ਭਰਾ ਫਿਰ?
ਇਹ 3.5 ਲੱਖ ਰੁਪਏ ਆਉਂਦੇ ਆ।
ਠੀਕ ਆ। ਤੇ ਸਵਾਰੀ ਸੂਰੀ ਕਰਾਉਂਦੀ ਹੋਊ ਇਹ ਤਾਂ ਵਧੀਆ।
ਬਿਲਕੁਲ ਕਰਾਉਂਦੇ ਜੀ।
ਠੀਕ ਆ। ਸਾਊ ਸੀ ਲਾਉ।
ਸਾਊ ਸੀ ਲਈ ਪੂਰੀ।
ਠੀਕ ਆ। ਤੇ ਅੱਗੇ ਆ ਜਾ ਬਾਈ, ਇਹਦੇ ਬਾਰੇ ਵੀ ਦੱਸ ਭਰਾ ਆਪਣੇ ਦੋਸਤਾਂ ਨੂੰ ਡਿਟੇਲ ਇਹਦੀ।
ਇਹ 1 ਮਹੀਨੇ ਦੀ ਗੱਭਣ ਹੈ ਜੀ।
ਅੱਛਾ ਜੀ, ਠੀਕ।
ਆਪਣੇ ਕੋਲ ਖੁਦ ਕੋਲੇ ਘੋੜਾ, ਉਸ ਤੋਂ ਗੱਭਣ ਹੈ ਜੀ।
ਕਿਹੜਾ ਘੋੜਾ ਆਪਣੇ ਕੋਲੇ?
ਬਿੱਲਾ ਘੋੜਾ ਜੀ।
ਕਿਹੜੇ ਦਾ ਉਹ ਬੱਚਾ?
ਉਹ ਸੂਰੇ ਵਾਲੀ ਲਾਈਨ 'ਚ ਹੈ।
ਸੂਰੇ ਵਾਲੀ ਲਾਈਨ।
ਹਾਂਜੀ ਹਾਂਜੀ।
ਤੇ ਉਹਦੇ ਕਿੰਨੇ ਕ ਬੱਚੇ ਆ ਗਏ ਹੁਣ ਤੱਕ?
ਰਿਜ਼ਲਟ ਚੰਗੇ ਆ ਜੀ।
ਚੰਗੇ ਆ।
ਹਾਂਜੀ ਹਾਂਜੀ।
ਤੇ ਉਹਦੀ ਸਟੱਡ ਸਰਵਿਸ ਓਪਨ ਹੋਊ?
ਓਪਨ ਹੈ, ਹਾਂਜੀ ਬਿਲਕੁਲ।
ਤੇ ਜੇ ਕੋਈ ਭਰਾ ਸਟੱਡ ਸਰਵਿਸ ਉਹਦੀ ਲੈਣਾ ਚਾਹੁੰਦਾ ਹੋਵੇ ਤੇ ਉਹਦੀ ਕਿੰਨੀ ਫੀਸ ਆਈ?
ਉਹਦੀ 21,000 ਹੈ।
21,000 ਫੀਸ ਆ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਬਾਈ ਨੂੰ ਨਾ ਫੋਟੋ ਮੰਗਾ ਸਕਦੇ ਆ ਤੁਸੀਂ ਘੋੜੇ ਦੀਆਂ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ। ਇੱਕ ਵਾਰੀ ਫੋਨ ਨੰਬਰ ਇੱਥੇ ਵੀ ਬੋਲ ਦਿਆ ਆਪਦਾ।
94171 ਜੀ, 48808।
ਠੀਕ ਆ।
ਹਾਂਜੀ।
ਤੇ ਹੁਣ ਭਰਾ ਇਹ ਕਿੰਨੀ ਹਾਈਟ ਕਰ ਗਈ ਹੈ?
ਇਹ 60 ਪਲੱਸ ਹੈ ਜੀ।
ਠੀਕ ਆ, 60 ਪਲੱਸ ਹੋ ਗਈ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਛੱਡੇਗਾ ਫਿਰ?
ਇਹ ਛੱਡ ਦਾਂਗੇ 4 ਲੱਖ।
ਠੀਕ। ਇਹ ਕਿਵੇਂ ਆ ਮੌਕੇ ਦੀ?
ਇੱਕ ਮਹੀਨੇ ਗੱਭਣ ਹੈ ਜੀ।
ਇੱਕ ਮਹੀਨੇ ਦੀ ਕਨਫਰਮ ਹੋ ਗਈ?
ਕਨਫਰਮ ਹੈ ਬਿਲਕੁਲ।
ਠੀਕ ਆ। ਆ ਜਾ ਬਾਈ ਅੱਗੇ, ਜਾਨਵਰ ਹੋਰ ਹੈਗਾ ਕੋਈ?
ਨਾ ਜੀ, ਬਸ ਚਾਰ।
ਬਸ।
ਹਾਂਜੀ ਹਾਂਜੀ।
ਲਓ ਮਿੱਤਰੋ, ਆਹ ਜਾਨਵਰ ਆ, ਚੈੱਕ ਕਰ ਲਓ ਤੁਸੀਂ। ਜਿੰਨੇ ਵੀ ਜਾਨਵਰ ਆ ਗਏ ਸਾਰੇ ਸੇਲ ਆ ਗਏ। ਰੇਟ ਵੀਡੀਓ ਦੇ ਸਮੇਤ ਆ, ਵੀਡੀਓ ਬਣਾਈ ਆ ਆਪਾਂ, ਰੇਟ ਦੇ ਸਮੇਤ ਵੀਡੀਓ ਆ। ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਧੰਨਵਾਦ ਬਾਈ ਜੀ, ਮਿਲਦੇ ਆਂ ਜੀ ਹੋਰ ਕਿਸੇ ਨਵੀਂ ਵੀਡੀਓ 'ਚ।
ਮਿਹਰਬਾਨੀ।